ਇਹ ਭੂਤ ਕਹਾਣੀ ਮਜ਼ੇਦਾਰ ਹੈ। ਪਿੰਡ ਤੋਂ ਦੂਰ ਇੱਕ ਮੋਹਨ ਪਹਿਲਵਾਨ ਰਹਿੰਦਾ ਸੀ। ਉਸ ਕੋਲ 50 ਤੋਂ ਵੱਧ ਮੱਝਾਂ ਸਨ। ਉਹ ਸਾਰਾ ਦਿਨ ਮੱਝਾਂ ਦੀ ਦੇਖਭਾਲ ਕਰਦਾ ਤੇ ਉਹਨਾਂ ਤੋਂ ਮਿਲਿਆ ਦੁੱਧ ਪੀਂਦਾ। ਇਹ ਉਸ ਪਹਿਲਵਾਨ ਨੂੰ ਨਿੱਤ ਦਾ ਕਰਮ ਸੀ ਕਿ ਦੁੱਧ ਪੀ ਕੇ ਉਹ ਇੰਨਾ ਬਲਵਾਨ ਹੋ ਗਿਆ ਕਿ ਉਸ ਦਾ ਕੋਈ ਬਰਾਬਰੀ ਨਹੀਂ ਸੀ। ਉਹ ਆਪਣੇ ਨਾਲ 50 ਕਿੱਲੋ ਵਜ਼ਨ ਦੀ ਲੋਹੇ ਦੀ ਰਾਡ ਲੈ ਕੇ ਗਿਆ ਸੀ। ਲੋੜ ਪੈਣ 'ਤੇ ਉਹ ਇੱਕੋ ਡੰਡਾ ਨਾਲ ਲੜਦਾ ਸੀ। ਕੁਝ ਸਮਾਂ ਉਹ ਉਸ ਰਸਤੇ 'ਤੇ ਲੰਘਣ ਵਾਲੇ ਲੋਕਾਂ ਨੂੰ ਪੁੱਛਦਾ ਰਹਿੰਦਾ ਸੀ ਕਿ ਮੇਰਾ ਵਿਆਹ ਕਿੱਥੇ ਹੋਵੇਗਾ, ਮੇਰਾ ਵਿਆਹ ਕਿੱਥੇ ਹੋਵੇਗਾ? ਇਸ ਤੋਂ ਲੋਕਾਂ ਨੂੰ ਉਸ ਨੂੰ ਕੋਈ ਜਵਾਬ ਨਹੀਂ ਦੇ ਸਕੇ ਤੇ ਉਹ ਉਹਨਾਂ ਦੀ ਕੁੱਟ-ਮਾਰ ਕਰਦਾ ਸੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਬ੍ਰਾਹਮਣ ਅਤੇ ਇੱਕ ਨਾਈ ਕਿਸੇ ਦੂਰ ਦੇਸ਼ ਵਿੱਚ ਵਿਆਹ ਦੀ ਰਸਮ ਕਰਨ ਲਈ ਉਸ ਰਸਤੇ ਜਾ ਰਹੇ ਸਨ। ਮੋਹਨ ਨੂੰ ਰਸਤੇ ਵਿੱਚ ਇੱਕ ਪਹਿਲਵਾਨ ਮਿਲਿਆ ਤੇ ਬਾਕੀਆਂ ਵਾਂਗ ਉਹ ਪਹਿਲਵਾਨ ਵੀ ਉਸ ਨੂੰ ਪੁੱਛਣ ਲੱਗਾ, ਮੇਰਾ ਵਿਆਹ ਕਿੱਥੇ ਹੋਵੇਗਾ? ਦੋਵੇਂ ਬਹੁਤ ਡਰੇ ਹੋਏ ਸਨ। ਉਸ ਨੂੰ ਪਤਾ ਸੀ ਕਿ ਜੇਕਰ ਉਸ ਨੇ ਕੋਈ ਜਵਾਬ ਨਾ ਦਿੱਤਾ ਤਾਂ ਇਹ ਪਹਿਲਵਾਨ ਉਸ ਨੂੰ ਕੁੱਟ ਦੇਵੇਗਾ। ਇਸ 'ਤੇ ਨਾਈ ਨੇ ਇੱਕ ਚਾਲ ਚੱਲੀ ਤਾਂ ਦੂਰ 'ਤੇ ਇੱਕ ਖਜੂਰ ਦਾ ਦਰੱਖਤ ਦੇਖਿਆ ਹੋਇਆ ਕਿਹਾ ਕਿ ਤੁਹਾਡਾ ਵਿਆਹ ਉੱਥੇ ਹੀ ਹੋਵੇਗਾ। ਮੋਹਨ ਪਹਿਲਵਾਨ ਬਹੁਤ ਖੁਸ਼ ਹੋਇਆ ਤਾਂ ਉਸ ਨੇ ਆਪਣੀਆਂ ਪੰਜ ਮੱਝਾਂ ਦੋਹਾਂ ਨੂੰ ਸੌਂਪ ਦਿੱਤੀਆਂ। ਕਿਹਾ, ਤੁਸੀਂ ਇਹ ਸਭ ਲੈਂਦੇ ਰਹੋ, ਹੁਣ ਮੈਨੂੰ ਕੀ ਫ਼ਾਇਦਾ? ਹੁਣ ਮੈਂ ਆਪਣੇ ਸਹੁਰੇ ਘਰ ਜਾ ਕੇ ਪ੍ਰਾਹੁਣਾਚਾਰੀ ਕਰ ਰਿਹਾ ਹਾਂ। ਮੋਹਨ ਪਹਿਲਵਾਨ ਨੇ ਕੀ ਕੀਤਾ? ਮੋਹਨ ਪਹਿਲਵਾਨ ਨੇ ਉਸ ਨੂੰ ਖਜੂਰ ਦੇ ਦਰੱਖਤ ਨੂੰ ਨਿਸ਼ਾਨ ਬਣਾਇਆ ਤੇ ਉੱਥੇ ਪਹੁੰਚ ਗਿਆ। ਉੱਥੇ ਇੱਕ ਝੌਂਪੜੀ ਸੀ। ਉੱਥੇ ਅੰਦਰ ਇੱਕ ਔਰਤ ਅਤੇ ਇੱਕ ਬੱਚਾ ਸੀ। ਪਹਿਲਵਾਨ ਨੇ ਉੱਥੋਂ ਜਾ ਕੇ ਆਪਣੀ ਮੌਜੂਦਗੀ ਦਾ ਇਸ਼ਾਰਾ ਕੀਤਾ। ਔਰਤ ਨੂੰ ਸਮਝ ਨਹੀਂ ਆਇਆ ਕਿ ਉਹ ਕੌਣ ਹੈ, ਪਰ ਮੈਂ ਸੋਚਿਆ ਕਿ ਉਹ ਮੇਰੇ ਪਤੀ ਨੂੰ ਜਾਣਦੇ ਹੋਵੇਗੇ। ਇਸ ਲਈ ਮੈਂ ਉਸ ਨੂੰ ਗੈਸਟ ਰੂਮ ਵਿੱਚ ਬਿਠਾਇਆ ਅਤੇ ਉਸ ਦੇ ਹੱਥ ਪੈਰ ਧੋਣ ਲਈ ਪਾਣੀ ਇੱਕ ਬਾਲਟੀ ਦਿੱਤੀ। ਜਦੋਂ ਔਰਤ ਦਾ ਪਤੀ ਆਇਆ ਤਾਂ ਉਸ ਨੇ ਆਦਮੀ ਨੂੰ ਉੱਥੇ ਦੇਖ ਕੇ ਹੈਰਾਨ ਰਹਿ ਗਿਆ। ਉਹ ਕੌਣ ਹੈ? ਜਦੋਂ ਉਹ ਆਪਣੀ ਪਤਨੀ ਨੂੰ ਪੁੱਛਦਾ ਹੈ ਤਾਂ ਉਹ ਕਹਿੰਦੀ ਹੈ ਕਿ ਉਹ ਨਹੀਂ ਜਾਣਦੀ ਕਿ ਇਹ ਕੌਣ ਹੈ। ਮੈਂ ਸੋਚ ਰਹੀ ਸੀ ਕਿ ਸ਼ਾਇਦ ਇਹ ਕੋਈ ਤੁਹਾਨੂੰ ਜਾਣਦਾ ਹੋਵੇ ਅਤੇ ਉਹ ਤੁਹਾਡੇ ਵਾਂਗ ਬਦਮਾਸ਼ ਹੈ। ਉਸ ਨੇ ਮੈਨੂੰ ਵੀ ਥੱਪੜ ਮਾਰਿਆ ਹੈ। ਮੁੰਡਾ ਰੋ ਰਿਹਾ ਸੀ ਤਾਂ ਮੇਰੇ ਮਾਰ ਨੇ ਕਿਹਾ, ਉਹ ਮੁੰਡੇ ਨੂੰ ਕਿਉਂ ਰੋ ਰਿਹਾ ਹੈ? ਇਹ ਸੁਣ ਕੇ ਉਸ ਦੇ ਪਤੀ ਗੁੱਸੇ ਵਿੱਚ ਆ ਗਿਆ ਤੇ ਉਹ ਆਦਮੀ ਕੋਲ ਗਿਆ ਤੇ ਕਿਹਾ, ਤੂੰ ਮੇਰੀ ਪਤਨੀ ਨੂੰ ਕਿਵੇਂ ਮਾਰਿਆ? ਉਹ ਕਿਹਾ ਕਿ ਉਹ ਉਸ ਨਾਲ ਲੜਨ ਲੱਗ ਪਿਆ। ਮੋਹਨ ਇੱਕ ਪਹਿਲਵਾਨ ਸੀ ਤੇ ਇਸ ਦੋਹਰੇ ਵਹੀਰੇ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਸੀ। ਉਸ ਨੇ ਆਪਣੇ ਲੋਹੇ ਦੀ ਸੋਟੀ ਚੱਕ ਕੇ ਇੱਕ ਦੇ ਸਿਰ 'ਤੇ ਮਾਰੀ ਤਾਂ ਉਸ ਆਦਮੀ ਦੀ ਉੱਥੇ ਮੌਤ ਹੋ ਗਈ। ਉਸ ਦੀ ਪਤਨੀ ਕਹਿਣ ਲੱਗੀ ਕਿ ਹੁਣ ਤਾਂ ਮੇਰੇ ਪਤੀ ਹੀ ਮੇਰਾ ਸਹਾਰਾ ਸੀ ਅਤੇ ਉਹ ਵੀ ਮਰ ਗਏ ਹੈ, ਉਹ ਹੁਣ ਮੇਰੀ ਅੱਧੀ ਜ਼ਿੰਦਗੀ ਤੇਰੇ ਨਾਲ ਹੀ ਬੀਤ ਜਾਵੇਗੀ। ਦੋਵੇਂ ਘਰ ਵਿੱਚ ਰਹਿਣ ਲੱਗ ਪਏ ਤੇ 6-7 ਦਿਨਾਂ ਬਾਅਦ ਘਰ ਵਿੱਚ ਪਿਆ ਰਾਸ਼ਨ ਅਤੇ ਪਾਣੀ ਮੁੱਕ ਗਿਆ। ਫਿਰ ਔਰਤ ਨੇ ਕਿਹਾ ਕਿ ਤੁਸੀਂ ਕੁਝ ਕਮਾਓਗੇ ਜਾਂ ਇਸ ਤਰ੍ਹਾਂ ਭੁੱਖੇ ਮਰੋਗੇ? ਕਮਾਈ ਤੋਂ ਬਿਨਾਂ ਜ਼ਿੰਦਗੀ ਵਿੱਚ ਕਿਵੇਂ ਚੱਲੇਗੀ? ਮੋਹਨ ਪਹਿਲਵਾਨ ਨੂੰ ਮੱਝਾਂ ਦਾ ਦੁੱਧ ਪੀਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਸੀ ਪਤਾ। ਉਸ ਨੇ ਔਰਤ ਨੂੰ ਪੁੱਛਿਆ, ਕੀ ਕਮਾਈ ਹੈ, ਦੱਸੋ। ਔਰਤ ਨੇ ਉਸ ਨੂੰ ਕਿਹਾ ਕਿ ਉਹ ਸ਼ਾਹੀ ਮਹਿਲ ਵਿੱਚ ਜਾ ਕੇ ਰਾਜੇ ਦੇ ਖੇਤੀ ਲਈ ਕੁਝ ਜ਼ਮੀਨ ਮੰਗੇ, ਜਿਸ 'ਤੇ ਅਸੀਂ ਆਪਣਾ ਅਨਾਜ ਦੀ ਕਾਸ਼ਤ ਕਰਾਂਗੇ ਤੇ ਉਗਾਵਾਂਗੇ। ਪਹਿਲਵਾਨ ਆਪਣੀ ਸੋਟੀ ਹੱਥ ਵਿੱਚ ਲੈ ਕੇ ਮਹਿਲ ਵੱਲ ਤੁਰ ਪਿਆ। ਉਹ ਸ਼ਾਹੀ ਮਹਿਲ ਤੋਂ ਕੁਝ ਦੂਰ ਹੀ ਹੋਵੇਗਾ ਜਦੋਂ ਲੋਕਾਂ ਨੇ ਉਸ ਨੂੰ ਆਪਣੇ ਵੱਲ ਆਉਂਦੇ ਦੇਖਿਆ ਅਤੇ ਉੱਥੇ ਮੌਜੂਦ ਸਾਰੇ ਲੋਕ ਡਰ ਨਾਲ ਕੰਬਣ ਲੱਗ ਗਏ। ਉਹ ਇੱਥੇ ਕੁਝ ਕੁ ਮਾਰਨ ਲਈ ਆ ਰਿਹਾ ਹੈ। ਰਾਜੇ ਨੇ ਤੁਰੰਤ ਆਪਣੇ ਗ੍ਰੰਥੀ ਨੂੰ ਉੱਥੇ ਉਸ ਕੋਲ ਜਾ ਕੇ ਉਸ ਦਾ ਆਉਣ ਦਾ ਕਾਰਨ ਪੁੱਛਣ ਲਈ ਭੇਜਿਆ। ਮੁਨਸ਼ੀ ਮੋਹਨ ਪਹਿਲਵਾਨ ਕੋਲ ਗਿਆ ਤੇ ਉਸ ਦੇ ਇੱਥੇ ਆਉਣ ਦਾ ਕਾਰਨ ਪੁੱਛਿਆ ਤੇ ਉਸ 'ਤੇ ਮੋਹਨ ਨੇ ਦੱਸਿਆ ਕਿ ਉਹ ਰਾਜੇ ਤੋਂ ਖੇਤੀ ਲਈ ਕੁਝ ਜ਼ਮੀਨ ਮੰਗਣ ਆਇਆ ਹੈ। ਕਲਰਕ ਨੇ ਕਿਹਾ, ਤੁਸੀਂ ਇੱਥੇ ਰਹੋ ਤੇ ਮੈਂ ਰਾਜੇ ਨੂੰ ਸੂਚਿਤ ਕਰਦਾ ਹਾਂ। ਲਿਖਾਰੀ ਰਾਜੇ ਕੋਲ ਆਉਂਦਾ ਹੈ ਤਾਂ ਉਸ ਦੇ ਆਉਣ ਦਾ ਕਾਰਨ ਦੱਸਦਾ ਹੈ। ਇਸ ਤਰ੍ਹਾਂ ਰਾਜਾ ਲਿਖਾਰੀ ਨੂੰ ਹੁਕਮ ਦਿੰਦਾ ਹੈ ਕਿ ਜੋ ਜ਼ਮੀਨ ਅਤੇ ਜਿੱਥੇ ਹੋਵੇ ਮੰਗ ਰਿਹਾ ਹੈ ਉਸ ਨੂੰ ਦੇ ਦਿਓ। ਭੂਤ ਕਹਾਣੀ। ਮੁਨਸ਼ੀ ਤੁਰੰਤ ਮੋਹਨ ਪਹਿਲਵਾਨ ਕੋਲ ਜਾਂਦਾ ਹੈ ਅਤੇ ਚਲਾਕੀ ਨਾਲ ਉਸ ਨੂੰ ਸ਼ਮਸ਼ਾਨ ਘਾਟ ਦੇ ਨੇੜੇ ਬੰਜਰ ਪਈ ਜ਼ਮੀਨ ਦੇ ਦਿੰਦਾ ਹੈ। ਉਸ ਜ਼ਮੀਨ ਨੂੰ ਵਾਹੁਣ ਤੋਂ ਪਹਿਲਾਂ ਮੋਹਨ ਪਹਿਲਵਾਨ ਸੋਚਦਾ ਹੈ ਕਿ ਇਹ ਪਿੱਪਲ ਦਾ ਰੁੱਖ ਖੇਤਾਂ ਵਿੱਚ ਆ ਰਿਹਾ ਹੈ ਤਾਂ ਜਿਸ ਕਾਰਨ ਉਸ ਦੀ ਫਸਲ ਕੱਟ ਜਾਵੇਗੀ। ਇਸ ਨੂੰ ਆਪਣੇ ਖੇਤਾਂ ਤੋਂ ਹਟਾਉਣ ਦੀ ਸੋਚ ਕੇ ਉਸ ਨੇ ਪਿੱਪਲ ਦਾ ਦਰੱਖਤ 'ਤੇ ਲੋਹੇ ਦੀ ਸੋਟੀ ਮਾਰ ਦਿੱਤੀ, ਜਿਸ ਤੋਂ 150 ਭੂਤ ਉਤਰੇ ਤੇ ਮੋਹਨ ਪਹਿਲਵਾਨ ਨਾਲ ਲੜਨ ਲੱਗੇ। ਮੋਹਨ ਪਹਿਲਵਾਨ ਨੇ ਉਹਨਾਂ ਨੂੰ 150 ਭੂਤ ਦੀ ਦਲੇਰੀ ਨਾਲ ਸਾਹਮਣਾ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਭੂਤ ਦੇ ਹੱਥ ਟੁੱਟ ਗਿਆ ਤੇ ਕਿਸੇ ਦਾ ਸਿਰ ਟੁੱਟ ਗਿਆ ਤਾਂ ਕਿਸੇ ਦੀ ਲੱਤ ਟੁੱਟ ਗਈ। ਹਰ ਕੋਈ ਲਾਈਨ ਵਿੱਚ ਖੜ੍ਹਾ ਹੋ ਕੇ ਮਾਫ਼ੀ ਮੰਗਣ ਲੱਗਾ। ਉਸ ਨੇ ਪਿੱਪਲ ਦੇ ਰੁੱਖ ਨੂੰ ਹਟਾਉਣ ਦਾ ਕਾਰਨ ਪੁੱਛਿਆ, ਜਿਸ ਤੋਂ ਪਹਿਲਵਾਨ ਨੇ ਸਾਫ਼ ਕਿਹਾ ਕਿ ਉਹ ਮੇਰੇ ਖੇਤਾਂ 'ਚ ਆ ਰਹੇ ਹੈ।
ਇਸ ਲਈ ਮੈਂ ਇਸ ਨੂੰ ਇੱਥੋਂ ਹਟਾ ਦੇਵਾਂਗਾ। ਫਿਰ ਭੂਤ ਨੇ ਕੀ ਕੀਤਾ? ਭੂਤ ਨੇ ਮੋਹਨ ਨੂੰ ਕਿਹਾ ਕਿ ਅਸੀਂ ਇਸ ਖੇਤਾਂ ਵਿੱਚ ਸਾਰੀ ਉਪਜਾਊ ਦੇ ਬਰਾਬਰ ਤੁਹਾਡੇ ਘਰ ਰਾਸ਼ਨ ਭੇਜਾਂਗੇ, ਪਰ ਇਸ ਰੁੱਖ ਨੂੰ ਨਾ ਤੋੜੋ। ਇਹ ਸਾਡੇ ਘਰ ਹੈ, ਅਸੀਂ ਇੱਥੇ ਕਈ ਸਾਲਾਂ ਤੋਂ ਰਹਿ ਰਹੇ ਹਾਂ। ਮੋਹਨ ਪਹਿਲਵਾਨ ਨੇ ਤਕੜਾ ਸੀ, ਇਸ ਤੋਂ ਤਕੜੇ ਲੋਕ ਹਮੇਸ਼ਾ ਦਾਅ ਕਰਦੇ ਸਨ। ਇਸ ਲਈ ਉਸ ਨੇ ਭੂਤ ਦੀ ਗੱਲ ਮੰਨੀ ਅਤੇ ਘਰ ਚਲਾ ਗਿਆ। ਉਹ ਹੁਣ ਭੂਤਾਂ ਨੇ ਮੋਹਨ ਪਹਿਲਵਾਨ ਦੇ ਘਰ 6 ਮਹੀਨਿਆਂ ਦਾ ਰਾਸ਼ਨ ਸਟੋਰ ਕਰ ਲਿਆ। ਮੋਹਨ ਐਸ਼ੋ-ਆਰਾਮ ਦੀ ਜ਼ਿੰਦਗੀ ਜਿਊਣ ਲੱਗਾ। ਭੂਤ ਨੂੰ ਇਹ ਸੌਦਾ ਬਹੁਤ ਮਹਿੰਗਾ ਪਿਆ। ਉਹ ਕੰਮ ਕਰ ਕੇ ਪਤਲੇ ਹੋ ਗਏ ਸਨ। ਇੱਕ ਦਿਨ ਬਾਅਦ ਭੂਤਾਂ ਦੇ ਗੁਰੂ ਜੀ ਉੱਥੇ ਪਹੁੰਚ ਗਏ ਤਾਂ ਸਭ ਪਤਲੇ ਦੇਖ ਕੇ ਉਹਨਾਂ ਦੇ ਕਾਰਨ ਪੁੱਛਿਆ ਤਾਂ ਸਾਰੇ ਭੂਤਾਂ ਨੇ ਦੱਸਿਆ ਕਿ ਉਹ ਪਹਿਲਵਾਨ ਹੈ, ਸਾਡੇ ਸਾਰੇ ਸ਼ਾਮ ਉਸ ਦੇ ਦਰਸ਼ਨ ਕਰਨ, ਰਾਸ਼ਨ ਦੇਣ ਵਿੱਚ ਲੱਗੇ ਜਾਂਦੇ ਹਨ ਹੈ। ਇਹ ਸਭ ਕੁਝ ਕੰਮ ਜਿਸ ਕਾਰਨ ਅਸੀਂ ਪਤਲੇ ਹੁੰਦੇ ਜਾ ਰਹੇ ਹਾਂ। ਗੁਰੂ ਜਿਸ ਨੂੰ ਇਹ ਗੱਲ ਬੁਰੀ ਲੱਗੀ ਤਾਂ ਬਦਲਾ ਲੈਣ ਲਈ ਉਹ ਬਿੱਲੀ ਦਾ ਭੇਸ ਧਾਰ ਕੇ ਪਹਿਲਵਾਨ ਦੇ ਘਰ ਚਲਾ ਗਿਆ। ਪਹਿਲਵਾਨ ਦੇ ਘਰ ਦੀ ਬਿੱਲੀ ਹਰ ਰੋਜ਼ ਦੁੱਧ ਪੀਂਦੀ ਸੀ ਤਾਂ ਇਸ ਗੱਲ ਤੋਂ ਉਹ ਬਹੁਤ ਪਰੇਸ਼ਾਨ ਸੀ। ਅੱਜ ਸਬਕ ਸਿਖਾਉਣ ਲਈ ਪਹਿਲਵਾਨ ਦਰਵਾਜ਼ੇ ਪਿੱਛੇ ਡੰਡਾ ਲੈ ਕੇ ਖੜ੍ਹਾ ਸੀ। ਬਿੱਲੀ ਦਾ ਭੇਸ ਵਿੱਚ ਬਾਹਰੋਂ ਆਏ ਭੂਤ-ਪ੍ਰੇਤ ਦਾ ਮਾਲਕ ਨੇ ਪਹਿਲਵਾਨ ਨੂੰ ਦਰਵਾਜ਼ੇ ਦੇ ਪਿੱਛੇ ਲੁਕਿਆ ਦੇਖ ਲਿਆ ਸੀ ਅਤੇ। ਬਿੱਲੀ ਦੇ ਭੇਸ ਵਿੱਚ ਬਾਹਰੋਂ ਆਏ ਭੂਤ-ਪ੍ਰੇਤ ਦਾ ਮਾਲਕ ਨੇ ਪਹਿਲਵਾਨ ਨੂੰ ਦਰਵਾਜ਼ੇ ਪਿੱਛੇ ਲੁਕਿਆ ਦੇਖ ਲਿਆ। ਇਸ ਸ਼ਰਤ ਲਗਾ ਦਿੱਤੀ ਸੀ ਕਿ ਉਹ ਕਦੋਂ ਉਸ ਦੀ ਨਜ਼ਰ ਤੋਂ ਬਾਹਰ ਜਾ ਕੇ ਉਸ 'ਤੇ ਹਮਲਾ ਕਰੇਗਾ। ਇੱਥੇ ਮੋਹਨ ਪਹਿਲਵਾਨ ਨੇ ਇਹ ਵੀ ਸ਼ਰਤ ਰੱਖੀ ਸੀ ਕਿ ਕਦੋਂ ਬਿੱਲੀ ਘਰ ਵਿੱਚ ਵੜੇਗੀ ਅਤੇ ਉਸ ਤੇ ਹਮਲਾ ਕੀਤਾ ਜਾਵੇਗਾ। ਪਰ ਬਿੱਲੀ ਅੰਦਰ ਨਹੀਂ ਆ ਰਹੀ ਸੀ। ਕਾਫ਼ੀ ਸਮਾਂ ਹੋ ਗਿਆ ਸੀ। ਮੋਹਨ ਹੌਲੀ-ਹੌਲੀ ਪਿੱਛੇ ਹਟਿਆ ਅਤੇ ਚੁੱਲ੍ਹੇ ਕੋਲ ਲੁਕ ਗਿਆ। ਜਦੋਂ ਬਿੱਲੀ ਆਈ ਤਾਂ ਇਸ ਨੇ ਮੋਹਨ ਦਾ ਅਚਾਨਕ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੋਹਨ ਚੌਕਸ ਹੋ ਗਿਆ। ਉਸ ਨੇ ਬਿੱਲੀ ਦੇ ਕਮਰ 'ਤੇ ਸੋਟੀ ਰੱਖ ਦਿੱਤੀ। ਹੁਣ ਭੂਤ ਦਾ ਮਾਲਕ ਆਪਣਾ ਗੁੱਸਾ ਗੁਆ ਬੈਠਾ ਤੇ ਉਸ ਦੀ ਸਾਰੀਆਂ ਹੱਡੀਆਂ ਟੁੱਟ ਗਈਆਂ। ਗੁਰੂ ਜੀ ਦੀ ਆਪਣੇ ਭੂਤ ਰੂਪ ਵਿੱਚ ਆਏ ਅਤੇ ਪਹਿਲਵਾਨ ਤੋਂ ਮਾਫ਼ੀ ਮੰਗੀ। ਮੋਹਨ ਪਹਿਲਵਾਨ ਨੇ ਗੁਰੂ ਜੀ ਨੂੰ ਪੁੱਛਿਆ ਕਿ ਉਸ ਨੂੰ ਛੱਡਣ ਦੀ ਬਜਾਏ ਤੁਹਾਨੂੰ ਕੀ ਸਜ਼ਾ ਮਿਲੇਗੀ? ਗੁਰੂ ਜੀ ਨੇ ਆਪ ਹੀ ਪ੍ਰਵਾਨ ਕਰ ਲਿਆ ਕਿ ਉਹ ਤੁਹਾਡੇ ਘਰ ਜੋ ਰਾਸ਼ਨ ਆਵੇਗਾ, ਉਸ ਤੋਂ ਦੁੱਗਣਾ ਰਾਸ਼ਨ ਦਿੱਤਾ ਜਾਵੇਗਾ। ਇਸ ਤੋਂ ਮੋਹਨ ਨੇ ਗੁਰੂ ਜੀ ਨੂੰ ਛੱਡ ਦਿੱਤਾ। ਗੁਰੂ ਜੀ ਨੇ ਆਪਣੇ ਚੇਲਿਆਂ ਦੇ ਘਰ ਪਹੁੰਚੇ ਅਤੇ ਉਹਨਾਂ ਨੂੰ ਸਾਰੀ ਘਟਨਾ ਦੱਸੀ। ਹੁਣ ਦੁੱਗਣਾ ਰਾਸ਼ਨ ਪਹੁੰਚਾਉਣਾ ਪਵੇਗਾ। ਇਸ ਤੋਂ ਉਹਨਾਂ ਦੇ ਸਾਰੇ ਚੌਲ ਸਿਰ ਚੁੱਕ ਕੇ ਰਹਿ ਗਏ। ਇੱਕ ਤਾਂ ਪਹਿਲਾਂ ਹੀ ਪਤਲਾ ਸੀ, ਹੁਣ ਇਹ ਹੋਰ ਸਮੱਸਿਆ ਹੈ।